ਸੈਂਟਰ ਹਲਕੇ ਦਾ ਉਹ ਅਸਥਾਨ ਜੋ ਕਿ ਤਕਰੀਬਨ ਸੌ ਸਾਲ ਪੁਰਾਣਾ ਹੈ। ਸੋ ਕਾਫੀ ਲੰਮੇ ਸਮੇਂ ਤੋਂ ਇਸ ਅਸਥਾਨ ਦੀ ਜਿਹੜੀ ਕਿ ਹਾਲਤ ਹੈ, ਉਹ ਬਦਤਰ ਹੋਈ ਹੋਈ ਸੀ ਔਰ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਸੀ। ਸੋ ਅੱਜ ਸੈਂਟਰ ਹਲਕੇ ਦੇ ਐਮਐਲਏ ਅਜੇ ਗੁਪਤਾ ਇਸ ਵਿਸ਼ੇਸ਼ ਅਸਥਾਨ ਤੇ ਪਹੁੰਚੇ। ਸੋ ਇਹ ਅਸਥਾਨ ਹੈ ਅੰਮ੍ਰਿਤਸਰ ਦੇ ਹਕੀਮਾ ਗੇਟ ਨਜ਼ਦੀਕ ਧੋਬੀ ਘਾਟ, ਜਿੱਥੇ ਕਿ ਅਨੇਕਾਂ ਹੀ ਲੋਕ ਰੋਜ਼ਗਾਰ ਕਰਕੇ, ਕਿਰਤ ਕਰਕੇ ਆਪਣੇ ਘਰ ਦਾ, ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਸੋ ਅੱਜ ਧੋਬੀ ਘਾਟ ਦੀ ਜੋ ਹਾਲਾਤ, ਜੋ ਹਾਲਤ ਸੀ, ਉਹ ਕਾਫੀ ਬਦਤਰ ਸੀ। ਸੋ ਉਸ ਨੂੰ ਠੀਕ ਕਰਨ ਦੇ ਲਈ, ਉੱਥੇ ਨਵਾਂ ਫਰਸ਼ ਪਾਉਣ ਦੇ ਲਈ, ਲਾਈਟਾਂ ਦੀ ਸੈਟਿੰਗ ਦਾ ਅਤੇ ਜੋ ਉੱਥੇ ਧੋਬੀ ਘਾਟ ਦੇ ਵਰਕਰਾਂ ਨੂੰ, ਜੋ ਕੰਮ ਕਰਦੇ ਨੇ, ਉਹਨਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਸੀ, ਸੋ ਉਸ ਨੂੰ ਹੱਲ ਕਰਨ ਦੇ ਲਈ ਸੈਂਟਰ ਹਲਕੇ ਦੇ ਐਮਐਲਏ ਅਜੇ ਗੁਪਤਾ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਉਹਨਾਂ ਦੇ ਵੱਲੋਂ ਉੱਥੇ ਟੱਕ ਲਾ ਕੇ ਕਹੀ ਨਾਲ ਉਦਘਾਟਨ ਕੀਤਾ ਗਿਆ। ਸੋ ਸਭ ਤੋਂ ਪਹਿਲਾਂ ਸੈਂਟਰ ਹਲਕੇ ਦੇ ਐਮਐਲਏ ਅਜੇ ਗੁਪਤਾ ਦਾ ਸਵਾਗਤ ਕੀਤਾ ਗਿਆ ਅਤੇ ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਉਹ ਧੋਬੀ ਘਾਟ ਦੇ ਅੰਦਰ ਗਏ ਤਾਂ ਉਹਨਾਂ ਨੇ ਆਪ ਉੱਥੋਂ ਦੇ ਹਾਲਾਤ ਦੇਖੇ ਅਤੇ ਉਹਨਾਂ ਨੇ ਕਿਹਾ ਕਿ ਜਲਦੀ ਹੀ ਇਸ ਨੂੰ ਸੁੰਦਰੀਕਰਨ ਦਿੱਤਾ ਜਾਵੇਗਾ ਅਤੇ ਮੁੱਖ ਮੰਤਰੀ ਕੋਲ ਵੀ ਅਪੀਲ ਕੀਤੀ ਜਾਵੇਗੀ ਕਿ ਇਸ ਨੂੰ ਵਿਰਾਸਤ ਤੌਰ ਤੇ ਘੋਸ਼ਿਤ ਕੀਤਾ ਜਾਵੇ। ਸੋ ਤਸਵੀਰਾਂ ਅੰਮ੍ਰਿਤਸਰ ਦੇ ਧੋਬੀ ਘਾਟ ਦੀਆਂ ਨੇ, ਜੋ ਕਿ ਅੱਜ ਜਿਸ ਦੇ ਕਿ ਹਾਲਾਤ ਨੂੰ ਸੁਧਾਰਨ ਦੇ ਲਈ, ਹਾਲਤ ਨੂੰ ਠੀਕ ਕਰਨ ਦੇ ਲਈ ਸੈਂਟਰ ਹਲਕੇ ਦੇ ਐਮਐਲਏ ਅਜੇ ਗੁਪਤਾ ਵੱਲੋਂ ਨੀਂਹ ਪੱਥਰ ਰੱਖਿਆ ਗਿਆ, ਟੱਕ ਲਗਾਇਆ ਗਿਆ। ਸੋ ਹੁਣ ਫਰਸ਼ ਪਵਾਏ ਪਵਾ ਦਿੱਤਾ ਜਾਏਗਾ, ਲਾਈਟਾਂ ਲੱਗਣਗੀਆਂ ਅਤੇ ਸੀਟਿੰਗ ਰੱਖੇ ਜਾਣਗੇ। ਸੋ ਟੱਕ ਉਹਨਾਂ ਦੇ ਵੱਲੋਂ ਲਗਾਇਆ ਗਿਆ। ਸੋ ਤਸਵੀਰਾਂ ਅੰਮ੍ਰਿਤਸਰ ਦੇ ਧੋਬੀ ਘਾਟ ਦੀਆਂ, ਜਿੱਥੇ ਕਿ ਸੈਂਟਰ ਹਲਕੇ ਦੇ ਐਮਐਲਏ ਵੱਲੋਂ ਅਜੇ ਗੁਪਤਾ ਵੱਲੋਂ ਅੱਜ ਧੋਬੀ ਘਾਟ ਦੇ ਸੁੰਦਰੀਕਰਨ
ਨੁਹਾਰ ਬਦਲਣ ਲਈ ਤੁਸੀਂ ਪਹੁੰਚੇ ਹੋ, ਕੀ ਕਹਿਣਾ?
ਦੇਖੋ ਜੀ, ਮੈਂ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਕਿ ਕੋਈ ਵੀ ਕੰਮ ਅਸੀਂ ਜਦੋਂ ਉਹਨਾਂ ਨੂੰ ਡਿਵੈਲਪਮੈਂਟ ਦਾ ਕਹਿੰਦੇ ਆ ਤੇ ਉਹ ਕੰਮ ਪਹਿਲ ਦੇ ਆਧਾਰ ਤੇ ਜਿਹੜੇ ਆ ਸਾਨੂੰ ਫੰਡਸ ਦਿੰਦੇ ਨੇ, ਅਸੀਂ ਫਿਰ ਉਹ ਕੰਮ ਕਰਵਾਉਂਦੇ ਆ।
ਦਾ ਜਿਹੜਾ ਕਿ ਟੱਕ ਲਗਾ ਕੇ ਉਦਘਾਟਨ ਕੀਤਾ ਗਿਆ। ਔਰ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ।
ਅੱਜ ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਕਨੌਜੀਆ ਸਮਾਜ ਦਾ ਜਿਹੜਾ ਇੱਥੇ ਤੁਸੀਂ ਦੇਖ ਹੀ ਰਹੇ ਹੋ, ਇੱਥੇ ਬਹੁਤ ਦੇਰ ਤੋਂ ਇਹ ਮੰਗ ਸੀਗੀ ਕਿ ਇੱਥੇ ਜਿਹੜਾ ਨਾ ਜਦੋਂ ਸਮਾਰਟ ਸਿਟੀ ਦਾ ਪ੍ਰੋਜੈਕਟ ਬਣਿਆ ਤੇ ਇਹਨਾਂ ਦਾ ਜਿਹੜਾ ਉੱਥੇ ਬਹਿਣ ਖਲੋਣ ਦਾ ਸਿਸਟਮ ਸੀ ਉਹ ਸਾਰਾ ਅਪਸੈਟ ਹੋ ਗਿਆ। ਉਹਨੂੰ ਠੀਕ ਕਰਨ ਲਈ ਬੜੀ ਦੇਰ ਤੋਂ ਸਮਾਜ ਦੇ ਲੋਕ ਮੈਨੂੰ ਇਹ ਮੰਗ ਕਰ ਰਹੇ ਸੀਗੇ ਤੇ ਮੈਂ ਧੰਨਵਾਦ ਕਰਾਂਗਾ ਆਪਣੇ ਕਨੌਜੀਆ ਸਾਹਿਬ, ਸਾਡੇ ਸ਼ਿਵ ਕਨੌਜੀਆ ਜੀ, ਜਿਹੜੇ ਕਿ ਅੰਮ੍ਰਿਤਸਰ ਕਨੌਜੀਆ ਬਰਾਦਰੀ ਦੇ ਪ੍ਰਧਾਨ ਵੀ ਨੇ, ਸਾਡੇ ਸੈਂਟਰਲ ਹਲਕੇ ਦੇ ਸੰਗਠਨ ਦੇ ਇੰਚਾਰਜ ਮੋਗਾ ਸਾਹਿਬ, ਸਾਡੇ ਸਮਾਜ ਸੇਵਕ ਅਸ਼ੋਕ ਲੱਦੜ ਜੀ, ਇਹਨਾਂ ਦੇ ਨਾਲ ਨਾਲ ਸਾਡੇ ਹੋਰ ਵੀ ਇਸ ਵਾਰਡ ਦੇ ਇੰਚਾਰਜ ਸਾਡੇ ਸਨਪ੍ਰੀਤ ਭਾਟੀਆ ਜੀ, ਬਿੱਟਾ ਸਾਹਿਬ, ਅਜੇ ਨਿਓਲ ਜੀ, ਸਰਦਾਰ ਬਲਦੇਵ ਸਿੰਘ ਜੀ, ਸਾਡੀ ਰਿਤੂ ਮਹਾਜਨ ਜੀ, ਚਿਰਾਗ ਜੀ, ਵਿੱਕੀ ਲੰਬੂ ਜੀ, ਹੋਰ ਵੀ ਸਾਡੇ ਰਾਜੂ ਭਾਟੀਆ ਜੀ ਆਏ ਨੇ, ਭੈਣ ਸਾਡੀ ਜਸਵਿੰਦਰ ਕੌਰ। ਸੋ ਮੈਂ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ। ਅ, ਕਨੌਜੀਆ ਸਮਾਜ ਦੇ ਬਹੁਤ ਜਿਹੜੇ ਅ, ਜ਼ਿੰਮੇਵਾਰ ਰਿਸਪੌਂਸੀਬਲ ਆਫਿਸ ਬੇਅਰਰਸ, ਉਹ ਵੀ ਆਏ ਨੇ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਬਖਸ਼ਿਆ। ਸੋ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਯਕੀਨ ਦਿਵਾਨਾ ਕਿ ਡਿਵੈਲਪਮੈਂਟ ਦੇ ਕੰਮਾਂ ਦਾ ਜਿੱਥੋਂ ਤੱਕ ਤਾਲੁਕ ਹੈ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਕੋਈ ਸਮੱਸਿਆਵਾਂ ਜਿਹੜੀਆਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ, ਉਹ ਪਹਿਲੀਆਂ ਸਰਕਾਰਾਂ ਦੇ ਵੇਲੇ ਦੀਆਂ, ਜਿਵੇਂ ਕਿ ਸਫਾਈ ਦੀ ਸਮੱਸਿਆ ਬੜੀ ਅੱਜ ਕੱਲ੍ਹ ਆ ਰਹੀ ਹੈ। ਉਹ ਵੱਡਾ ਕੰਪਨੀ ਜਿਹਨੇ ਕੰਟਰੈਕਟ ਕੀਤਾ ਸੀ ਪੱਚੀ ਸਾਲ ਦਾ ਦੋ ਹਜ਼ਾਰ ਸੋਲਾਂ 'ਚ, ਉਹ ਕੰਮ ਨਹੀਂ ਕਰ ਰਹੀ, ਭੱਜ ਗਈ ਹੈ। ਹੁਣ ਸਾਨੂੰ ਉਹਦੇ ਲਈ ਜਿਹੜਾ ਬਹੁਤ ਮਿਹਨਤ ਕਰਨੀ ਪੈ ਰਹੀ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਲੋਕਾਂ ਨੂੰ ਕਿ ਚਾਹੇ ਉਹ ਸਫਾਈ ਹੈ, ਚਾਹੇ ਉਹ ਸੀਵਰੇਜ ਸਿਸਟਮ ਹੈ, ਚਾਹੇ ਉਹ ਸੜਕਾਂ ਹੈ, ਚਾਹੇ ਉਹ ਸਟਰੀਟ ਲਾਈਟ ਹੈ, ਸਾਰੇ ਹੀ ਕੰਮ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਮੁਕੰਮਲ ਕੀਤੇ ਜਾਣਗੇ। ਸਿਰਫ ਅਸੀਂ ਇਹ ਬਾਰਿਸ਼ ਦਾ ਇੰਤਜ਼ਾਰ ਕਰ ਰਹੇ ਸੀ, ਬਾਰਿਸ਼ ਹੁਣ ਖਤਮ ਹੋ ਗਈ ਹੈ, ਮੌਨਸੂਨ ਆਲਮੋਸਟ ਖਤਮ ਹੀ ਹੈ ਤੇ ਹੁਣ ਜਿਹੜੇ ਡਿਵੈਲਪਮੈਂਟ ਦੇ ਕੰਮ ਦਿਨ ਦੁਗਣੀ ਰਾਤ ਚੌਗੁਣੀ ਸਪੀਡ ਦੇ ਨਾਲ ਜਿਹੜੇ ਆ ਉਹ ਕੀਤੇ ਜਾਣਗੇ।
ਅ, ਮੈਂ ਪਹਿਲਾਂ ਹੀ ਗੱਲ ਕੀਤੀ ਕਿ ਸੌ ਸਾਲ ਪੁਰਾਣਾ ਹੈ। ਕੀ ਲੱਗਦਾ ਕਿ ਇਹ ਧੋਬੀ ਘਾਟ, ਜੋ ਕਿ ਅੰਮ੍ਰਿਤਸਰ ਦੀ ਸ਼ਾਨ ਹੈ, ਇਸ ਨੂੰ ਵਿਰਾਸਤ ਘੋਸ਼ਿਤ ਕੀਤਾ ਜਾਏਗਾ? ਉਹਦੇ ਲਈ ਕੋਈ ਤੁਹਾਡੇ ਵੱਲੋਂ ਸਰਕਾਰ ਨੂੰ ਅਪੀਲ?
ਹਾਂ, ਦੇਖੋ ਜੀ, ਇਹ ਅਸੀਂ ਏਜੰਡਾ ਜਿਹੜਾ ਆਪਣਾ ਅ, ਆਪਣਾ ਏਜੰਡੇ ਦੇ ਵਿੱਚ ਇਹਨੂੰ ਲਿਖਾਂਗੇ ਕਿ ਇਹਨੂੰ, ਕਿਉਂਕਿ ਸੌ ਸਾਲ ਪੁਰਾਣੀਆਂ ਜਿਹੜੀਆਂ ਅ, ਕੋਈ ਵੀ ਚੀਜ਼ਾਂ ਜਿਹੜੀਆਂ ਨੇ, ਉਹ ਘੱਟ ਹੀ ਨੇ ਹੁਣ ਦੇਖਣ ਨੂੰ ਮਿਲਦੀਆਂ। ਸੋ ਇਹ ਇੱਕ ਬੜਾ ਹਿਸਟੋਰੀਕਲ, ਮੈਂ ਸਰਕਾਰ ਅੱਗੇ ਸਿਫਾਰਿਸ਼ ਵੀ ਕਰਾਂਗਾ ਕਿ ਇਹਨੂੰ ਹੈਰੀਟੇਜ ਜਿਹੜਾ ਉਹ ਡਿਕਲੇਅਰ ਕੀਤਾ ਜਾਵੇ।
ਔਰ ਲਾਈਟਾਂ ਦੀ, ਸੀਟਿੰਗ ਦੀ ਬਹੁਤ ਪ੍ਰੋਬਲਮ ਹੈ ਇਸ ਧੋਬੀ ਘਾਟ ਦੇ
ਉਹ ਕਰਾ ਦਿਆਂਗੇ ਜੀ, ਹੁਣ ਸਾਡਾ ਧਿਆਨ ਇੱਧਰ ਲੱਗ ਗਿਆ। ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਸਟਰੀਟ ਲਾਈਟਾਂ ਵੀ ਇੱਥੇ ਲਗਵਾਈਆਂ ਜਾਣਗੀਆਂ ਔਰ ਬਾਕੀ ਵੀ ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਜਾਵੇ। ਧੰਨਵਾਦ।
ਦੀ ਕਹੀ ਗਈ ਆ, ਐਮਐਲਏ ਸਾਹਿਬ ਨੂੰ ਸੂਚਨਾ ਮਿਲੀ ਹੈ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਅਸੀਂ ਤੇ ਐਮਐਲਏ ਸਾਹਿਬ ਜੀ ਦਾ ਬਹੁਤ ਜ਼ਿਆਦਾ ਸ਼ੁਕਰੀਆ ਦਾ ਸ਼ੁਕਰਗੁਜ਼ਾਰ ਹੈਗੇ ਆ ਕਿ ਜਿਹੜੀ ਐਮਐਲਏ ਸਾਹਿਬ ਨੇ ਸਾਡੀ ਇਹ ਪਹਿਲ ਦੇ ਆਧਾਰ ਦੇ ਉੱਤੇ ਆ ਸਾਡੀ ਇਹ ਧੋਬੀ ਘਾਟ ਦੀ ਸੁਣਵਾਈ ਕੀਤੀ ਏ। ਸਭ ਤੋਂ ਪਹਿਲੇ ਇੱਥੇ ਸਾਨੂੰ ਸਟਰੀਟ ਲਾਈਟ ਦੀ ਬਹੁਤ ਜ਼ਿਆਦਾ ਮਤਲਬ ਤੰਗੀ ਆ ਰਹੀ ਸੀ ਏ ਤੇ ਸਾਡੇ ਸਮਾਜ ਨੂੰ ਇਹਨਾਂ ਨੇ ਤੁਰੰਤ ਇੱਕ ਵਾਰ ਕਹਿਣ ਦੇ ਉੱਤੇ ਹੀ ਇਹਨਾਂ ਨੇ ਸਟਰੀਟ ਲਾਈਟ ਪ੍ਰੋਵਾਈਡ ਕਰਵਾਈ ਹੈ। ਤੇ ਤੇ ਅੱਗੋਂ ਵੀ ਕਹਿ ਰਹੇ ਨੇ ਕਿ ਹੁਣ ਜਿਹੜਾ ਇਹ ਫਰਸ਼ ਦੀ ਹੈ, ਸਭ ਤੋਂ ਪਹਿਲੇ ਪਹਿਲ ਦੀ ਆਧਾਰ ਦੇ ਉੱਤੇ ਇਹਨਾਂ ਦਾ ਬਰਸਾਤ ਦੇ ਵਿੱਚ ਸਵੇਰੇ ਸ਼- ਸਵੇਰੇ ਸ਼ਾਮ ਹੈ ਧੁੱਪ ਤੇ ਛਾਂ ਦੇ ਵਿੱਚ ਖਲੋ ਕੇ ਕੰਮ ਕਰਦੇ ਨੇ ਤੇ ਉਹਨਾਂ ਵਾਸਤੇ ਸਭ ਤੋਂ ਪਹਿਲੇ ਮੈਂ ਕਹਿੰਦਾ ਐਮਐਲਏ ਸਾਹਿਬ ਦਾ ਬਹੁਤ ਜ਼ਿਆਦਾ ਤਹਿ ਦਿਲੋਂ ਇਹ ਸਮਾਜ ਸ਼ੁਕਰੀਆ ਅਦਾ ਕਰਦਾ ਏ ਕਿ ਜਿਨ੍ਹਾਂ ਨੇ ਸਾਡੀ ਪਹਿਲ ਦੇ ਆਧਾਰ ਦੇ ਉੱਤੇ ਇਹ ਚੀਜ਼ ਅ, ਅ, ਰੱਖੀ ਹੈ ਜਾਂ ਸਾਡਾ ਜਿਹੜਾ ਫਰਸ਼ ਹੈ ਜੇ ਉਹ ਸਾਡਾ ਕੱਲ ਪਵਾਉਣ ਜਾ ਰਹੇ ਜੇ। ਡਾਕਟਰ ਸਾਹਿਬ ਦਾ ਤਹਿ ਦਿਲੋਂ ਸਮਾਜ ਧੰਨਵਾਦ ਕਰਦਾ ਹੈ।
ਸਾਹਿਬ, ਤਿੰਨ ਸਾਲ ਹੋ ਗਏ ਨੇ ਲਗਾਤਾਰ ਔਰ ਅੱਜ ਨੁਹਾਰ ਬਦਲਣ ਜਾ ਰਹੇ ਨੇ ਐਮਐਲਏ ਅਜੇ ਗੁਪਤਾ ਜੀ, ਔਰ ਬਹੁਤ ਵਧੀਆ ਲੈਵਲ ਤੇ ਕਰਨ ਜਾ ਰਹੇ ਨੇ, ਔਰ ਵਿਰਾਸਤ ਵੀ ਜਿਹੜੇ ਕਿ ਉਹਦੇ ਵਾਸਤੇ ਵੀ ਅਪੀਲ ਕਰਨਗੇ ਜੀ।
ਪਹਿਲੋਂ ਤੇ ਮੈਂ ਇਸ ਗੱਲ ਲਈ ਬੜਾ ਧੰਨਵਾਦੀ ਹਾਂ ਜੀ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸੀਐਮ ਭਗਵੰਤ ਮਾਨ ਸਾਹਿਬ ਦਾ, ਅਮਨ ਅਰੋੜਾ ਸਾਹਿਬ ਦਾ। ਉਹਨਾਂ ਨੇ ਸਾਨੂੰ ਪੜ੍ਹੇ ਲਿਖੇ, ਸੂਝਵਾਨ ਤੇ ਸਮਝ ਲਓ ਸਾਡੇ ਨਾਲ ਹਰ ਵਕਤ ਖਲੋਣ ਵਾਲੇ ਐਮਐਲਏ ਤੇ ਸਾਨੂੰ ਅਸੀਂ ਇਸ ਲਈ ਤੇ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਡਾਕਟਰ ਸਾਹਿਬ ਨੂੰ ਜਿਹੜਾ ਵੀ ਕੰਮ ਕਹੀਦਾ, ਡਾਕਟਰ ਸਾਹਿਬ ਪਹਿਲ ਦੇ ਆਧਾਰ ਤੇ ਕਰ ਦਿੰਦੇ ਆ। ਤੇ ਦੋ ਤਿੰਨ ਦਿਨ ਪਹਿਲਾਂ ਵੀ ਇਹਨਾਂ ਕੋਲ ਇੱਕ ਗਲੀ ਸੀਗੀ ਸ਼ਹਿਰ ਦੇ ਅੰਦਰ ਉਨੰਜਾ ਨੰਬਰ ਵਾਰਡ ਦੀ, ਇਹਨਾਂ ਨੂੰ ਕਿਹਾ ਗਿਆ ਸੀਗਾ ਤਿੰਨ ਚਾਰ ਦਿਨ ਪਹਿਲਾਂ, ਤੇ ਇਹਨਾਂ ਨੇ ਪਰਸੋਂ ਉਹਦਾ ਵੀ ਉਦਘਾਟਨ ਕਰਕੇ ਅੱਜ ਗਲੀ ਬਣ ਕੇ ਤਿਆਰ ਹੋ ਰਹੀ ਹੈ ਉਹ। ਤੇ ਕੱਲ੍ਹ ਵੀ ਇਹਨਾਂ ਨੂੰ ਪਰਸੋਂ ਇੱਕ ਗੱਲ ਹੋਰ ਕਹੀ ਕਿ ਵੀਲ ਚੇਅਰ ਚਾਹੀਦੀ ਕਿਸੇ ਨੂੰ, ਤੇ ਕਿਸੇ ਵਿਕਲਾਂਗ ਨੂੰ ਵੀਲ ਚੇਅਰ ਚਾਹੀਦੀ। ਕੱਲ੍ਹ ਇਹਨਾਂ ਨੇ ਉਹ ਵੀ ਇੱਕ- ਇੱਕੋ ਦਿਨ ਦੇ ਵਿੱਚ ਹੀ ਸਾਨੂੰ ਪ੍ਰੋਵਾਈਡ ਕਰਾ ਦਿੱਤੀ। ਸੋ ਇਹਦੇ ਬਾਰੇ ਵੀ ਕਿਹਾ ਗਿਆ ਸੀ, ਸ਼ਿਵ ਨੇ ਬੜੀ ਅਹ, ਪਿਛਲੇ ਦਸ ਕੁ ਦਿਨਾਂ ਤੋਂ ਕਿਹਾ ਸੀ ਡਾਕਟਰ ਸਾਹਿਬ ਨੂੰ ਕਿ ਸਾਡੇ ਧੋਬੀ ਘਾਟ ਦੀ ਇਹਦੀ ਸਮੱਸਿਆ ਹੈ, ਫਰਸ਼ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ, ਤੇ ਡਾਕਟਰ ਸਾਹਿਬ ਨੇ ਅੱਜ ਇਹਦਾ ਵੀ ਉਦਘਾਟਨ ਕਰਨ ਆ ਗਏ। ਸੋ ਬਹੁਤ ਸਪੀਡ ਨਾਲ ਕੰਮ ਕਰ ਰਹੇ ਨੇ ਡਾਕਟਰ ਸਾਹਿਬ, ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ ਡਾਕਟਰ ਸਾਹਿਬ ਦਾ। ਸੋ ਮੈਂ ਇਹੋ ਹੀ ਕਹਿਣਾ ਚਾਹਾਂਗਾ ਜੀ ਕਿ ਸਰਕਾਰ ਸਾਡੀ ਜਿੰਨਾ ਵੀ ਕੰਮ ਕਰੇਗੀ, ਬਹੁਤ ਵਧੀਆ ਕਰੇਗੀ, ਲੋਕਾਂ ਦੇ ਹਿੱਤਾਂ 'ਚ ਕਰੇਗੀ।
ਸਰ,
ਮੋਗਾ ਜੀ, ਹੜ੍ਹ ਪੀੜਤਾਂ ਦੇ ਲਈ ਸਭ ਤੋਂ ਵੱਧ ਵੱਧ ਅੱਗੇ ਲੱਗ ਕੇ ਅਜੇ ਗੁਪਤਾ ਜੀ ਨੇ ਕੰਮ ਕੀਤਾ, ਇਲਾਕੇ ਵਿੱਚ ਖੁਦ ਜਾ ਕੇ ਪਾਣੀ ਵਿੱਚ ਕੰਮ ਕੀਤਾ, ਅੱਜ ਨਾਲ ਦੀ ਨਾਲ ਇੱਥੇ ਪਹੁੰਚੇ ਨੇ ਧੋਬੀ ਘਾਟ ਦੇ, ਕਿਵੇਂ ਵੇਖਦੇ ਡਿਵੈਲਪਮੈਂਟ ਦੇ ਕੰਮ?
ਦੇਖੋ, ਪਿਛਲੇ ਦਿਨੀ ਡਿਵੈਲਪਮੈਂਟ ਦੇ ਕੰਮ ਸਾਡੇ ਤਾਂ ਹੀ ਰੁਕੇ ਸੀਗੇ ਕਿਉਂਕਿ ਸਾਡੀ ਸਾਰੇ ਡਿਊਟੀ ਜਿਹੜੀ ਹੈ ਉੱਥੇ ਲੱਗੀ ਹੋਈ ਸੀ, ਨਾਲੇ ਲੱਗੀ ਸੀ। ਅਸੀਂ ਵੀ ਡਾਕਟਰ ਸਾਹਿਬ ਨਾਲ ਜਾਂਦੇ ਸੀਗੇ, ਡਾਕਟਰ ਸਾਹਿਬ ਨੇ ਉੱਥੇ ਡੇਲੀ ਕੰਟੀਨਿਊ ਜਾ ਕੇ ਮਤਲਬ ਇੱਕ ਸਾਬਿਤ ਕਰ ਦਿੱਤਾ ਕਿ ਡਾਕਟਰ ਸਾਹਿਬ ਐਮਐਲਏ ਨਹੀਂ, ਪੰਜਾਬ ਦੇ ਲਈ ਪੁੱਤਰਾਂ ਦਾ ਕੰਮ ਕਰ ਰਹੇ ਆ।
ਸਰ ਮੋਂਗਾ ਸਾਹਿਬ, ਇੱਕ ਚੀਜ਼ ਨਹੀਂ ਤੁਸੀਂ ਵੇਖਦੇ, ਭਾਵੇਂ ਸੈਂਟਰ ਹਲਕੇ ਤੋਂ ਬਾਹਰ ਤੋਂ ਵੀ ਕੋਈ ਕੰਮ ਲੈ ਕੇ ਆਂਦਾ, ਭਾਵੇਂ ਉਹ ਕੰਮ ਵੀਲ ਚੇਅਰ ਦਾ ਹੋਵੇ, ਕੋਈ ਵੀ ਹੋਵੇ, ਤੇ ਇਹਨਾਂ ਵੱਲੋਂ ਪਹਿਲ ਦੀ ਆਧਾਰ ਤੇ ਕੀਤਾ ਜਾਂਦਾ, ਭਾਵੇਂ ਹਲਕੇ ਦਾ ਕੰਮ ਨਾ ਹੋਵੇ।
ਹਾਂਜੀ, ਕਦੀ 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 ਨਾ ਨਹੀਂ ਕੀਤੀ ਜੀ। ਨਾ ਇਹਨਾਂ ਨੇ ਦੇਖਿਆ ਕਿਹੜੀ ਪਾਰਟੀ ਦਾ, ਨਾ ਇਹਨਾਂ ਨੇ ਦੇਖਿਆ ਕਿਹੜੇ ਧਰਮ ਦਾ ਹੈ, ਕਿਹੜੀ ਜਾਤ ਦਾ ਹੈ, ਨਾ ਇਹਨਾਂ ਨੇ ਦੇਖਿਆ ਕਿਹੜੇ ਹਲਕੇ ਦਾ ਹੈ। ਔਰ ਈਵਨ ਕਿ ਤੁਸੀਂ, ਮੈਂ ਤੇ ਕਈ ਵਾਰੀ ਹੈਰਾਨ ਹੁੰਦਾ ਵਾਂ ਕਿ ਖਾਲੀ ਅੰਮ੍ਰਿਤਸਰ ਦੇ ਨਹੀਂ, ਅੰਮ੍ਰਿਤਸਰ ਦੇ ਬਾਹਰੋਂ ਵੀ ਲੋਕ ਆਉਂਦੇ ਨੇ। ਪਠਾਨਕੋਟ ਤੋਂ ਲੋਕ ਆਏ ਪਿੱਛੇ ਡਾਕਟਰ ਸਾਹਿਬ ਕੋਲ ਮੈਂ ਬੈਠਾ ਹੋਇਆ ਸੀ ਤੇ ਉਹ ਕੰਮ ਕਰਾਉਣ ਦੇ ਸੀਗੇ, ਤੇ ਹੋਰ ਵੀ ਜਗ੍ਹਾ ਤੋਂ ਲੋਕ ਹਨ, ਹਰ ਹੋਰ ਵੀ ਲੋ- ਹਲਕਿਆਂ ਵਿੱਚ ਲੋਕ ਆਉਂਦੇ ਨੇ।
ਜੀ, ਸਵੇਰੇ ਆਏ ਸੀ ਇੱਕ ਤਰਨ ਤਾਰਨ ਤੋਂ।
ਡਾਕਟਰ ਸਾਹਿਬ ਨੇ ਕਦੀ ਨਹੀਂ ਪੁੱਛਿਆ ਸੀ ਕਿਹੜੇ ਹਲਕੇ ਚੋਂ ਆਏ ਜੀ। ਉਹ ਤੁਰੰਤ ਵਧੀਆ ਅ, ਕੰਮ ਕਰ ਰਹੇ ਡਾਕਟਰ ਸਾਹਿਬ।
ਮਗਰ ਜਿਹੜਾ ਐਮਐਲਏ ਸਾਹਿਬ ਕੋਲ ਪਹੁੰਚ ਗਿਆ, ਉਹਦੀ ਕੰਮ ਹੋਣਾ ਹੀ ਹੋਣਾ।
ਬਿਲਕੁਲ ਉਹਦਾ ਕੰਮ ਹੋ ਗਿਆ ਜੀ।
ਡਾਕਟਰ।
ਤੋਂ ਤੁਸੀਂ ਉੱਥੇ ਨਾਲੇ ਨੂੰ ਲੈ ਕੇ ਬੜੇ ਚਿੰਤਤ ਸੀ ਔਰ ਹੁਣ ਜਾ ਕੇ ਉੱਥੇ ਜਿਹੜਾ ਕੰਪਲੀਟ ਹੋਇਆ, ਆਲੇ ਦੁਆਲੇ ਜਿਹੜੀ ਉੱਥੇ ਕੰਧ ਕਰ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਕੱਲ੍ਹ ਬਾਰਾਂ ਵਜੇ ਦੇ ਦੇ, ਕੱਲ੍ਹ ਸੋਮਵਾਰ, ਕੱਲ੍ਹ ਬਾਰਾਂ ਵਜੇ ਦੇ।
ਦੇਖੋ ਜੀ, ਮੈਂ ਤੇ ਜਿੰਨੀਆਂ ਵੀ ਅਹ, ਇਹਨਾਂ ਵੱਲ ਵੇਖੀਆਂ ਨੇ ਅੱਜ ਤੱਕ, ਅਹ, ਇਲਾਕੇ ਦੇ ਕੰਮ ਜਿੰਨੇ ਵੀ ਮੈਂ ਇਹਨਾਂ ਦੇ ਦੇਖੇ ਨੇ, ਉਹ ਵੇਖੇ ਨੇ ਕਿ ਜਿਹੜੇ ਮਤਲਬ ਸੰਤਾਲੀ ਤੋਂ ਛੱਡੇ ਹੋਏ। ਜੇ ਆਪਾਂ ਸੰਤਾਲੀ ਤੋਂ, ਮੈਂ ਆਪਣੀ ਗੱਲ ਕਰ ਲਵਾਂ, ਮੇਰੇ ਇਲਾਕੇ ਦਾ ਸੰਤਾਲੀ ਤੋਂ ਅੱਜ ਉਨਾਸੀ ਸਾਲ ਹੋ ਗਏ ਜੀ, ਇੱਕ ਅੱਠ ਅੱਸੀ, ਠੀਕ ਹੈ। ਤੇ ਆਹ ਵੀ ਜਿਹੜੇ ਜਿੱਥੇ ਅੱਜ ਬੈਠੇ ਅੱਜ, ਇਹਨੂੰ ਵੀ ਉਨਾਸੀ ਸਾਲ ਹੋ ਗਏ ਨੇ ਤੇ ਅਜੇ ਤੱਕ ਕਿਸੇ ਦਾ ਧਿਆਨ ਨਹੀਂ ਇੱਧਰ ਆਇਆ। ਇਹ ਜਿਹੜੀ ਮਾਨ ਸਾਹਿਬ ਦੀ ਸਰਕਾਰ ਆ, ਇਹ ਜਿਵੇਂ ਇਹ ਇਹ ਅਜੇ ਗੁਪਤਾ ਜੀ ਬੱਬਰ ਸ਼ੇਰ ਇੱਕ ਸਾਨੂੰ ਦਿੱਤਾ ਹਲਕਾ ਸੈਂਟਰ ਦਾ ਐਮਐਲਏ, ਐਮਐਲਏ ਤੋਂ ਵੱਧ ਐਮ- ਮੈਨੂੰ ਇਹਨਾਂ ਦੀ ਸਮਝ ਨਹੀਂ ਆਈ ਅਜੇ ਤੱਕ ਕਿ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਿਆ ਨਾ। ਜਿੱਥੇ ਮਰਜ਼ੀ ਟੇਬਲ ਤੇ ਬਹਿ ਕੇ ਲੱਗ ਪੈਂਦੇ ਨੇ। ਉਹ ਪ੍ਰੈਸ ਵਾਲੇ ਵੀ ਸਾਡੇ ਅਜੇ ਜੀ ਵੀ ਉਹ ਵੀ ਸ਼ੁਰੂ ਹੋ ਜਾਂਦੇ ਕੈਮਰਾ ਫੜ ਕੇ, ਉੱਥੇ ਹੀ ਜਿੱਥੇ ਰਕਸ਼ੇ 'ਚ ਵੀ ਬਹਿ ਜਾਂਦੇ ਆ ਜੀ, ਉਹ ਬੈਟਰੀ ਵਿੱਚ ਬੈਠੇ ਆਪਾਂ ਆਮ ਹੀ ਦੇਖਦੇ ਹਾਂ। ਔਰ ਅੱਜ ਸ਼ਿਵ ਕਨੋਜੀਆ ਜੀ ਇੱਕ ਪ੍ਰਧਾਨ ਨੇ ਸਾਡੇ ਸ਼ਿਵ ਕਨੋਜੀਆ ਸੁਸਾਇਟੀ ਦੇ, ਔਰ ਇੱਕ ਬੋਰਡ ਸੀ ਜਿਹੜਾ ਇਹ ਸੁਸਾਇਟੀਆਂ ਜਿਹੜੀਆਂ ਬਣਾਈਆਂ ਸੀ ਉਹ ਭੰਗ ਕਰ ਦਿੱਤੀਆਂ ਕਿਹੜੀ ਸਰਕਾਰ ਨੇ, ਆਪਾਂ ਨਾਂ ਨਹੀਂ ਲੈਣਾ, ਪਤਾ ਸਾਰਿਆਂ ਨੂੰ ਉਹ। ਔਰ ਇਹ ਮਾਨ ਸਰਕਾਰ ਨੇ ਉਹ ਬਹਾਲ ਕੀਤੀਆਂ ਦੁਬਾਰਾ, ਔਰ ਉਹਦੇ ਵਿੱਚ ਇਹਨਾਂ ਨੂੰ ਮੈਂਬਰ ਵੀ ਲਿਆ ਗਿਆ ਕਨੋਜੀਆ ਸਾਹਿਬ ਨੂੰ, ਜਿਹੜੇ ਬਹੁਤ ਵੱਧ ਚੜ੍ਹ ਕੇ ਕੰਮ ਕਰਦੇ ਨੇ ਔਰ ਤਕੜੇ ਹੋ ਕੇ ਕਰਨ ਡਏ ਨੇ। ਤੇ ਅੱਜ ਗੁਪਤਾ ਸਾਹਿਬ ਨੂੰ ਲੈ ਕੇ ਆਏ, ਤੇ ਅੱਗੇ ਵੀ ਇੱਕ ਦਿਨ ਇੱਥੇ ਇਹਨਾਂ ਦੇ ਮੁਬਾਰਕ ਚਰਨ ਪਾਏ ਸੀ, ਅੱਜ ਵੀ ਇਹਨਾਂ ਦੇ ਕਰ ਕਮਲਾਂ ਨਾਲ ਜਿਹੜਾ ਇੱਥੇ ਫਰਸ਼ ਦਾ ਉਦਘਾਟਨ ਕੀਤਾ। ਬਹੁਤ ਵਧੀਆ ਲੱਗਦਾ ਜੀ, ਬਹੁਤ ਸੋਹਣਾ ਕਿ ਜਿਹੜੀ ਮਾਨ ਸਰਕਾਰ ਆ, ਅਜੇ ਗੁਪਤਾ ਜੀ ਹਲਕਾ ਸੈਂਟਰ ਦੇ ਐਮਐਲਏ ਬਹੁਤ ਸੋਹਣਾ ਕੰਮ ਕਰ ਰਹੇ ਨੇ ਇਹ ਹਲਕੇ ਸੈਂਟਰ ਦੇ, ਤੇ ਇਹ ਵਧਾਈ ਦੇ ਪਾਤਰ ਨੇ ਹਲਕਾ ਸੈਂਟਰ ਵੱਲੋਂ। ਲੱਦੜ ਪਰਿਵਾਰ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈਆਂ, ਬਗਲਾ ਮੁਖੀ ਸਾਰੇ ਆਸ਼ੀਰਵਾਦ ਦੇਵੇ।